ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਅੱਜ ਆਨਲਾਈਨ ਮੰਗਾਇਆ ਇਹ ਕਾਰ ਵਾਸਰ। ਕਹਿੰਦੇ ਕਾਰ ਵਾਸਰ, ਪਰ ਸਾਰਾ ਕੁਛ ਧੋਵਾਂਗੇ ਅਸੀਂ, ਮੋਟਰਸਾਈਕਲ, ਸਕੂਟਰੀ, ਸਾਈਕਲ, ਚਾਹੇ ਘਰ ਨੂੰ ਧੋ ਲਓ।
ਚਾਬੀਆਂ। ਹੂੰ।
ਚਲੋ ਵੀਰੇ, ਕਰੋ ਅਨਬਾਕਸਿੰਗ।
ਹੂੰ।
ਇਹਦੇ ਨਾਲ ਸਾਰੀਆਂ ਚੀਜ਼ਾਂ ਧੋਣੀਆਂ ਬਹੁਤ ਸੌਖੀਆਂ ਨੇ।
ਹੂੰ। ਆਹੋ, ਮੈਂ ਤਾਂ ਪੁੱਛਣਾ ਨਹੀਂ ਪੁੱਛਣਾ। ਚਲੋ। ਠੀਕ ਆ, ਬਣ ਗਿਆ। ਬਣ ਗਿਆ। ਤਾਂ ਗੈਸ ਬਣਾ ਲਿਆ ਬਿਜਲੀ ਵਾਲੇ ਦਾ।
ਇਹ ਗਰੰਟੀ ਵਾਲਾ ਕਾਰਡ।
ਨਹੀਂ, ਪਾਲਕ ਤਾਂ ਦੋ ਕੁ ਬੂਝੇ ਹੀ ਉੱਥੇ ਤਾਂ ਦੋ ਕੁ ਬਣੇ ਉੱਥੇ ਬਸ ਉਹ।
ਇਹ ਕੀ ਇਹ?
ਇਹ ਕੰਪਨੀ ਦਾ ਕਾਰਡ ਆ।
ਬਾਕੀ ਸਾਗ ਬੜੇ ਬੜੇ ਪੱਤੇ ਵਾਲੇ ਤੇ ਸਾਗ ਇੱਥੇ ਤਾਂ ਆਪਣੇ ਵਧੀਆ ਜਿਹੜਾ ਹੁੰਦਾ ਦੂਏ ਲੋਟ ਦਾ, ਥੋੜ੍ਹਾ ਜਿਹਾ ਬਾਹਰ ਤੇ ਲਿਆ ਕੇ ਪਾਪਾ ਜਿੱਥੇ ਦੇ ਬਣ ਗਿਆ।
ਹਾਂ,
ਖਾਣਾ ਤਾਂ ਆ ਜੀ ਭਾਈ। ਅੱਛਾ। ਚਲ ਠੀਕ ਹੈ, ਚੰਗਾ। ਚੰਗਾ। ਹੂੰ।
ਪਾਈਪ ਕਿੰਨਾ ਬਰੀਕ ਲੱਗਦਾ ਹਨਾ।
ਪਾਣੀ ਵਾਲਾ।
ਤਾਰ ਤਾਂ ਬਹੁਤ ਮੋਟੀ ਹੈ ਨਿਊਜ਼ਲ ਵਾਲੀ। ਆਹ ਵਾਲਾ ਕੀ ਲੱਗਿਆ ਵੀ ਚਿੱਟਾ ਚਿੱਟਾ ਜਿਹਾ?
ਲੱਗੀ ਇਹਦਾ।
ਬਾਕੀ ਇਹਦੇ ਜਿਹੜੇ ਅਸੀਂ ਰਿਵਿਊ ਆ, ਉਹ ਵਰਤ ਕੇ ਤੁਹਾਨੂੰ ਦੱਸਾਂਗੇ ਵੀ ਵਧੀਆ ਜਾਂ ਨਹੀਂ, ਉਹ ਮਤਲਬ ਚਲਾ ਕੇ ਦੇਖਾਂਗੇ। ਇਹਦੇ ਨਾਲ ਦਾ ਹੀ ਪਹਿਲਾਂ ਸਾਡੇ ਬਾਹਰਲਾ ਵੀ ਸੀਗਾ। ਮਤਲਬ ਜਿਹੜੀ ਬਾਹਰਲੀ ਚੀਜ਼ ਇੱਕ ਵਾਰ ਖਰਾਬ ਹੋ ਜਾਂਦੀ, ਕਈ ਸਾਲ ਤਾਂ ਚੱਲੀ, ਫਿਰ ਉਹ ਉਰੇ ਠੀਕ ਨਹੀਂ ਹੁੰਦੀ ਇੰਡੀਆ ਦੇ ਵਿੱਚ। ਇੰਡੀਆ 'ਚ ਕਹਿ ਲਓ ਜਾਂ ਪੰਜਾਬ 'ਚ, ਜਾਣੀ ਠੀਕ ਨਹੀਂ ਜੀ ਹੋਈ, ਕਈ ਦੁਕਾਨਾਂ ਤੋਂ ਦਿਖਾਈ ਵੀ। ਹੁਣ ਅਸੀਂ ਇਹ ਇੱਧਰ ਆਪਣੇ ਪੰਜਾਬ ਤੋਂ ਹੀ, ਮਤਲਬ ਇੰਡੀਆ ਤੋਂ ਹੀ ਮੰਗਾਈ ਆ। ਦੇਖੋ, ਇੱਦਾਂ ਲੱਗਦਾ ਜਿਵੇਂ ਟ੍ਰੇਨ ਦਾ ਕੋਈ ਉਹ ਬਣਿਆ ਵਾ ਹੋਵੇ। ਸ਼ਕਤੀ ਬਿੰਦੂ ਲਿਖਿਆ ਹੋਇਆ। ਆਹ ਦੇਖੋ,
ਚੱਲ ਚਲਾ ਕੇ ਦੇਖੀਏ ਇਹਨੂੰ ਹੁਣ।
ਚਲੋ ਹੁਣ ਤੁਹਾਨੂੰ ਸਾਰਾ ਦਿਖਾਉਣੇ ਚਲਾ ਕੇ। ਹੁਣ ਚੱਲਦੇ ਆਪਾਂ ਧੋਣ ਲਈ। ਚੱਲੀਏ ਧੋਣ ਨੂੰ। ਪ੍ਰੈਸ਼ਰ ਤਾਂ ਕਾਫੀ ਜ਼ਿਆਦਾ ਹੈ। ਏਦਾਂ ਧੋ ਪ੍ਰੈਸ਼ਰ ਨਾਲ। ਦੂਜੇ ਲੋਟ ਦਾ ਪ੍ਰੈਸ਼ਰ ਕਰ ਮੂਹਰੇ, ਪਹਿਲਾਂ ਧੋਣੇ ਵਾਲਾ ਪ੍ਰੈਸ਼ਰ ਹੁੰਦਾ ਜਿਹੜਾ।
ਇਹ ਤਾਂ ਹੋ ਗਿਆ।
ਪ੍ਰੈਸ਼ਰ ਤਾਂ ਇਹਦਾ ਕਾਫੀ ਜ਼ਿਆਦਾ ਹੈ, ਚੰਗੀ ਤਰ੍ਹਾਂ ਮਿੱਟੀ ਨੂੰ ਸਾਫ਼ ਕਰਦੀ ਹੈ। ਬਾਕੀ ਦੇਖੋ ਗੱਡੀ ਤੇ ਵੀ ਕਿੰਨਾ ਗਰਦਾ ਜੰਮਿਆ ਪਿਆ। ਇਹਨੂੰ ਵੀ ਧੋਵਾਂਗੇ ਕਿਸੇ ਦਿਨ, ਅੱਜ ਤਾਂ ਅਸੀਂ ਸਿਰਫ ਚਲਾ ਕੇ ਹੀ ਦੇਖ ਰਹੇ ਹਾਂ, ਫਿਰ ਸਵੇਰੇ ਸਵੇਰੇ ਧੋਵਾਂਗੇ ਕਿਉਂਕਿ ਹੁਣ ਤਾਂ ਸ਼ਾਮ ਦਾ ਟਾਈਮ ਹੋਇਆ ਪਿਆ ਜੀ।
ਲੱਗਦੀ ਕਿਵੇਂ ਹੁਣ?
ਦੇਖੋ ਕਿੰਨੀ ਝੱਗ ਹੋ ਗਈ, ਦੇਖੋ ਦੇਖਿਆ ਨਾ, ਝੱਗੇ ਝੱਗ ਹੋ ਗਈ ਹੁਣ। ਮੇਰੇ ਤੇ ਵੀ ਆ ਰਹੀ ਹੈ ਇੱਧਰ ਨੂੰ।
ਪਾਸੇ ਚੱਲ ਗਈ।
ਲੈ ਦੇਖ ਲਾ।
ਪ੍ਰੈਸ਼ਰ ਇੰਨਾ ਜ਼ਿਆਦਾ, ਹੱਥ ਨੂੰ ਵੀ ਧੱਕ ਮਾਰਦੀ ਹੈ ਜੀ। ਏਦਾਂ ਲੱਗਦਾ ਆਪਣੇ ਆਪ ਨੂੰ ਵੀ ਧੱਕ ਕਰ ਰਹੇ ਹਾਂ। ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਦੇਖ ਰਹੇ ਹੈ, ਸਬਸਕ੍ਰਾਈਬ, ਲਾਈਕ, ਸ਼ੇਅਰ ਕਰਿਓ। ਮੇਰੇ ਵੱਲੋਂ ਤਾਂ ਫੁੱਲ ਰਿਵਿਊ ਨੇ, ਬਹੁਤ ਵਧੀਆ। ਦੇਖੋ ਰਿਜ਼ਲਟ। ਜੇ ਕਿਸੇ ਵੀ ਭਾਈ ਭੈਣ ਨੇ ਮੰਗਾਉਣੀ ਹੋਵੇ ਤਾਂ ਮੰਗਾ ਸਕਦੇ ਆ। ਜੇ ਕਿਸੇ ਨੇ ਮੰਗਾਉਣੀ ਹੋਵੇ ਤਾਂ ਆਨਲਾਈਨ ਵੀ ਜਾਂ ਸ਼ਾਪ ਤੋਂ ਤੁਸੀਂ ਮੰਗਾ ਸਕਦੇ ਆ। ਇਸ ਦੇ ਨਾਲ ਹੀ ਧੰਨਵਾਦ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਨਾਲ।